ਔਰ ਝਗੜਾ ਪੰਜਾਬੀਆਂ ਦੇ ਅੰਦਰ ਸਭ ਤੋਂ ਵੱਡਾ ਹੁੰਦਾ ਇਸ ਕਰਕੇ ਮੈਂ ਹਰ ਪੰਜਾਬੀ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਕਨਾਣਾ ਕਤਲ ਹੋਇਆ ਇਹ ਕਨਾਣਾ ਕਾਂਡ ਹਿਸ਼ਾਰ ਤੇ ਹੋਇਆ ਬੱਚੇ ਹਰਵੀਰ ਦੇ ਨਾਲ ਉਹਦਾ ਖੁੱਲ ਕੇ ਆਪਾਂ ਵਿਰੋਧ ਕਰੀਏ ਤੇ ਜਿਹੜੇ ਇਹ ਕਾਂਡ ਕਰਨ ਵਾਲੇ ਲੋਗ ਆ ਨਾਲ ਦੀ ਨਾਲ ਇੱਕ ਫਾਸਟ ਟ੍ਰੈਕ ਅਦਾਲਤ ਕਾਇਮ ਕੀਤੀ ਜਾਵੇ ਜਿਹਦੇ ਤਹਿਤ ਇੱਕ ਹਾਈ ਕੋਰਟ ਦੇ ਜੱਜ ਸਾਹਿਬ ਉਸ ਹਦਾਇਤ ਤੇ ਤੇ ਪਿੱਛੇ ਦੇ ਮਜੂਬ ਬਣ ਕੇ ਇਸ ਮਸਲੇ ਨੂੰ ਸਰਇਤ ਨੂੰ ਮੰਗ ਪੱਤਰ ਦੇ ਕੇ ਜਨਨ ਚੰਨਿਆ ਇਸ ਸਮਝ ਅਲੀ ਪਹਿਲਾਂ ਹੀ ਜਗ ਕਾਨੂੰਨੀ ਕਾਰਤੂਕ ਹੋ ਚੁੱਕੀ ਹੈ ਤੇ ਇਹ ਮੰਗ ਪੱਤਰ ਸੀਨੀਅਰ ਸਰ ਨੂੰ ਪਹੁੰਚਿਆ ਜਾਏਗਾ ਸਰ ਵੀ ਇਹ ਵਾਰ ਕੀ ਕਹਿਣਾ ਚਾਹੁੰਦੇ ਤੁਸੀਂ ਜਿਹੜੇ ਇਥੇ ਹੈ ਸਰ ਵੀ ਤੇਰੀਆਂ ਇਸ ਦਾ ਨਾ ਚੰਦੂਲੀ ਪੱਕੇ ਤੇ ਆ ਰਹਿਊਗਾ ਉਹ ਨੂੰ ਕੂਨ ਨਿਕਾਲੇ ਕਿ ਲਈ ਜੀ ਸਰ ਵਾਲੇ ਜੀ ਕੀ ਫਤਹਿ ਕਿਹੜੀ ਵਿਦੇਸ਼ਾਂ ਵਿੱਚ ਬੱਚੇ ਗਏ ਆ ਉਥੇ ਸਾਡੇ ਲੋਕ ਵੀ ਹੈਗੇ ਆ ਹੋਰ ਥੱਲੇ ਕਹਿੰਦੇ ਤੁਸੀਂ ਹੈਗੇ ਪ੍ਰਗਟ ਮਾਨ ਜੀ ਅਸੀਂ ਮੰਨਿਆ ਹੈਗੇ ਸਟੇਟਾਂ ਦੇ ਵਿੱਚ ਪਰ ਉਹ ਜਿੱਥੇ ਜਿੱਥੇ ਵੀ ਰਹਿ ਰਹੇ ਨੇ ਉਥੇ ਦਾ ਟੈਕਸ ਪੇ ਕਰ ਰਹੇ ਆ ਪਾਣੀ ਦਾ ਬਿੱਲ ਦਾ ਟੈਕਸ ਪੇ ਕਰ ਰਹੇ ਆ ਉਸ ਅਮਨ ਮਾਨ ਨਾ ਰਹਿੰਦੇ ਹਰ ਇੱਕ ਚੀਜ਼ ਦਾ ਟੈਕਸ ਪੇ ਕਰ ਰਹੇ ਆ ਔਰ ਇਹ ਭਈਏ ਜਿਹੜੇ ਨੇ 10 ਰੁਪਏ ਦੀ ਜਾਂ 100 ਰੁਪਏ ਦੀ ਟਿਕਟ ਵੀ ਨਹੀਂ ਹੈ ਜਿਹੜੀ ਇਹ ਲੈ ਕੇ ਪੰਜਾਬ ਵਿੱਚ ਆਉਂਦੇ ਆ ਦੱਸੋ ਇਹ ਆਣ ਕੇ ਕਿਹੜਾ ਇਹਨਾਂ ਵਾਸਤੇ ਬਿਲੀ ਇੱਥੇ ਕਿ ਜਦੋਂ ਸਾਡੇ ਜਿਹੜੇ ਬਾੜ ਮਦੀ ਦੇਸ਼ਾਂ ਦੇ ਸ਼ਹਿਰਾਂ 'ਚ ਬੱਚੇ ਬੈਠੇ ਨੇ ਉਹ ਕਿੰਨਾ ਕ੍ਰਾਈਮ ਕਰਨ ਦੇ ਨੇ ਕਿੰਨਾ ਕ ਗੋਰੀਆਂ ਦੇ ਨਾਲ ਬਲਾਤਕਾਰ ਕਰਨ ਦੇ ਨੇ ਉਹਨਾਂ ਦੇ ਬੱਚਿਆਂ ਨਾਲ ਬਲਾਤਕਾਰ ਕਰਨ ਦੇ ਜਾਂ ਹੋਰ ਸਟੇਟਾਂ ਦੇ ਵਿੱਚ ਕਰਨ ਦੇ ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਤੁਸੀਂ ਪੰਜਾਬ ਦੀ ਜੰਮ ਪਾ ਲਓ ਔਰ ਪੰਜਾਬ ਬਾਰੇ ਸੋਚੋ ਪੰਜਾਬ ਦੀਆਂ ਲੋਕਾਂ ਬਾਰੇ ਸੋਚੋ ਪੰਜਾਬ ਦੀ ਜਨਤਾ ਬਾਰੇ ਸੋਚੋ ਇਸ ਕਰਕੇ ਸਾਨੂੰ ਇਹ دہشت ਤੋਂ ਬਚਾਓ ਸਾਡੇ ਬੱਚਿਆਂ ਨੂੰ ਬਚਾਓ ਆਏ ਦੇਣ ਬੱਚੇ ਸਾਡੇ ਬਲਾਤਕਾਰ ਦੇ ਸ਼ਿਕਾਰ ਹੋ ਰਹੇ ਨੇ ਬੱਚੀਆਂ ਸਾਡੀਆਂ ਸ਼ਿਕਾਰ ਹੋ ਰਹੀਆਂ ਨੇ ਸਾਡੀਆਂ ਧੀਆ ਭੈਣਾਂ ਦਾ ਨਿਕਲਣਾ ਦੁਰਭਰ ਹੋ ਗਿਆ ਹੈ ਕਰਕੇ ਸੀ ਤੁਹਾਨੂੰ ਬੇਦਗਲੀ ਆਪਣੇ ਪੰਜਾਬ ਦੀ ਗੱਲ ਕਰੋ ਪੰਜਾਬ ਦੇ ਸਪਾਸ਼ ਕਾ ਸੋਚੋ ਤੁਸੀਂ ਕਹਿੰਦੇ ਸੀ ਖਾਲਸਾ ਰਾਜ ਵਰਗਾ ਖਾਲਸਾ ਰਾਜ ਕਰਾਂਗੇ ਪਰ ਅੱਜ ਕੁਝ ਕਹਿ ਚੁੱਕੀਏ ਕਿ ਇਸ ਪੰਜਾਬ ਨੂੰ ਅਸੀਂ ਪੁਨੇ ਦੀ ਚਿੜੀ ਬਣਾਵਾਂਗੇ ਉਸ ਤੇ ਮਿੱਟੀ ਦੀ ਜਿਹੜੇ ਮੌਲ ਪੈਦਾ ਹੋ ਗਿਆ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬੱਚੇ ਸਕੂਲ ਨੂੰ ਭਰਉਣ ਜਿਹੜੇ ਨੇ ਮੁਸ਼ਕਲ ਹੋ ਗਏ ਨੇ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਸਾਨੂੰ ਇਸ دہشت ਤੋਂ ਬਚਾਓ ਮੌਲੂਸ ਖਾਵਾ ਕਰੋ ਔਰ ਜਿਹੜੇ ਭਈ ਇਹ ਲੀਗਲ ਰਹੇ ਨੇ ਠੀਕ ਆ ਉਹਨਾਂ ਦਾ ਜਾਂਚ ਕਰੋ ਸਾਰਿਆਂ ਦੀ ਜਿਹੜੇ ਨਹੀਂ ਰਹਿ ਰਹੇ ਉਹਨਾਂ ਨੂੰ ਵਾਪਸ ਭੇਜੋ ਤੇ ਆਪਣੇ ਪੰਜਾਬ ਬਾਰੇ ਸੋਚੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਖਦਰਾ ਜੀ ਪਾਇਟਲੈਂਡ ਆਏ ਆ ਹੁਣੇ-ਹੁਣੇ ਅਸੀਂ ਮੈਮੋਰੰਡਮ ਮੋਹਸ਼ਾਹ ਕੋ ਜਿਹੜਾ ਕਾਂਡ ਹੋਇਆ ਮਰਵੀਰ ਸਾਡੇ ਬੱਚੇ ਦਾ ਕਤਲ ਹੋਇਆ ਰੇਪ ਹੋਇਆ ਉਹਦੇ ਸਬੰਧ ਵਿੱਚ ਆਪਾਂ ਮੈਮੋਰੰਡਮ ਐਸਐਚਓ ਸਾਹਿਬ ਮੁਕੇਰੀਆਂ ਅਨਦਰਜੀਤ ਸਿੰਘ ਜੀ ਉਹਨਾਂ ਨੂੰ ਦਿੱਤਾ ਹੈ ਤੇ ਬਹੁਤ ਸਾਰੀਆਂ ਸਾਡੀਆਂ ਪਿੰਡਾਂ ਦੇ ਲੋਕ ਮੇਰੇ ਵੀ ਗੁਰਦਾਸਪੁਰ ਤੋਂ ਮੁਕੇਰੀਆਂ ਦੇ ਪੂਰੇ ਹਲਕਿਆਂ ਤੋਂ ਅ ਸਰਜੀਤ ਹੋਣਾ ਨੇ ਸਾਡੇ ਭਾਈ ਸਾਹਿਬ ਨੇ ਇਹੜਾ ਦੀ ਹਿੰਮਤ ਸਾਰਿਆਂ ਦੇ ਨਾਲ ਸਤਨਾਮ ਸਰਪੰਚ ਜੀ ਉਹਨਾਂ ਦੀ ਹਿੰਮਤ ਦੇ ਨਾਲ ਸਾਰੇ ਦੋਸਤ ਜਿਹੜੇ ਪੱਤਰੇ ਤੋਂ ਹੋਏ ਆ ਤੇ ਅਸੀਂ ਖੁੱਲ ਕੇ ਜਿਹੜਾ ਹਿਆਰਪੁਰ ਕਾਂਡ ਆ ਉਹਦੀ ਵਿਰੋਧਤਾ ਕਰਦੇ ਆ ਤੇ ਜਿਹੜਾ ਜ਼ੁਲਮਕਾਰ ਉਹ ਪ੍ਰਵਾਸੀ ਮਜ਼ਦੂਰ ਸੀ ਉਹਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਤਾਂ ਕਿ ਬਾਕੀ ਜਿਹੜੇ ਇੱਥੇ ਜਿਹੜੇ ਕੋਈ ਰਹਿੰਦੇ ਨੇ ਕ੍ਰਿਮੀਨਲ ਰਹਿੰਦੇ ਨੇ ਪਰਵਾਸੀਆਂ ਦੇ ਰੂਪ ਚ ਕ੍ਰਿਮੀਨਲ ਰਹਿੰਦੇ ਆ ਉਹਨਾਂ ਨੂੰ ਵੀ ਅਕਲ ਆ ਜਾਏ ਮਾਨਸ਼ੀ ਦੀ ਸਜ਼ਾ ਹੋਵੇ ਫਾਸਟ ਟਰੈਕ ਅਦਾਲਤ ਜਿਹੜੀ ਇੱਕ ਕਾਇਮ ਹੋਵੇ ਹਾਈ ਕੋਰਟ ਦੇ ਜਸਟਿਸ ਜਿਹੜੇ ਆ ਉਸ ਫਾਸਟ ਟਰੈਕ ਅਦਾਲਤ ਦੇ ਵਿੱਚ ਉਹਨਾਂ ਨੂੰ ਕਾਇਮ ਕੀਤਾ ਜਾਏ ਆ ਜੋ ਅੰਦਰ ਆਜੋ ਸਾਡੇ ਬਲਵਿੰਦਰ ਕੌਰ ਖਾਲਸਾ ਜੀ ਤੇ ਉਹ ਵੀ ਇੱਥੇ ਸਾਡੇ ਕੋਲ ਪਹੁੰਚੇ ਆ ਮੈਂ ਆਪਣੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਸਾਡੀ ਇਸ ਸਾਡੀ ਟੇਬਲ ਵਿੱਚ ਸ਼ਾਮਲ ਹੋਏ ਆ ਮੈਂ ਬੇਨਤੀ ਕਰਾਂਗਾ ਕਿ ਵਾਸਟੈਕ ਅਦਾਲਤ ਦਾ ਮੈਂ ਜ਼ਿਕਰ ਕਰ ਰਿਹਾ ਸੀ ਕਿ ਵਾਸਟੈਕ ਅਦਾਲਤ قائم ਕਰਕੇ ਜਲਦੀ ਤੋਂ ਜਲਦੀ ਇਸ ਕੇਸ ਦਾ ਨਿਖਾਰਾ ਕਰਕੇ ਤੇ ਉਸ ਬਈਏ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇ ਤੇ ਬਾਕੀ ਜਿਹੜੇ ਇਥੇ ਪਰਵਾਸੀ ਆ ਉਹਨਾਂ ਦੀ ਵੀ